DIG Harcharan Singh Bhullar ਦੇ ਮਾਮਲੇ ਦੇ ਵਿੱਚ ਉਸ ਦਾ ਵਿਚੋਲੀਆ ਕ੍ਰਿਸ਼ਨੂ ਵੀ ਪੁਲਿਸ ਦੇ ਵੱਲੋਂ ਚੁੱਕਿਆ ਗਿਆ। ਤਾਂ ਪੁਲਿਸ ਦੇ ਵੱਲੋਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਸਾਬਕਾ ਹਾਕੀ ਖਿਡਾਰੀ ਕ੍ਰਿਸ਼ਨੂ, ਜੋ ਕਿ DIG Bhullar ਦਾ ਵਿਚੋਲੀਆ ਸੀ, ਉਸ ਨੂੰ ਗ੍ਰਿਫਤਾਰ ਕੀਤਾ। ਦਰਅਸਲ ਜੇ ਗੱਲ ਕੀਤੀ ਜਾਵੇ ਤਾਂ ਨਾਭਾ ਦਾ 29 ਸਾਲ ਦਾ ਨੌਜਵਾਨ ਕ੍ਰਿਸ਼ਨੂ ਸ਼ਾਰਦਾ ਚਰਚਾ ਦੇ ਵਿੱਚ ਹੈ, ਕਿਉਂਕਿ ਇਸ ਦੀਆਂ ਵੱਡੇ ਵੱਡੇ ਲੀਡਰਾਂ ਦੇ ਨਾਲ ਫੋਟੋਜ਼ ਵੀ ਸਾਹਮਣੇ ਆਈ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਲੀਡਰਾਂ ਦੇ ਨਾਲ ਇਸ ਦੀ ਕਾਫੀ ਨੇੜਤਾ ਸੀ। ਤਾਂ ਨਾਭਾ ਦੀ ਹਰੀਦਾਸ ਕਲੋਨੀ ਦਾ ਵਸਨੀਕ ਕ੍ਰਿਸ਼ਨੂ ਕੌਮੀ ਪੱਧਰ ਦਾ ਸਾਬਕਾ ਹਾਕੀ ਖਿਡਾਰੀ ਹੈ। ਸਾਲ 2018 ਤੋਂ 2022 ਤੱਕ ਉਸਨੇ ਮੰਡੀ ਗੋਬਿੰਦਗੜ੍ਹ ਤੇ ਫਾਇਰ ਬ੍ਰਿਗੇਡ ਵਿਭਾਗ ਦੇ ਵਿੱਚ ਆਊਟਸੋਰਸ ਮੁਲਾਜ਼ਮ ਵਜੋਂ ਕੰਮ ਕੀਤਾ। ਇਸੇ ਦੌਰਾਨ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਨਵਜੋਤ ਸਿੰਘ ਸਿੱਧੂ ਦੇ ਨਾਲ ਉਸਦੀ ਨੇੜਤਾ ਹੋਈ ਹੈ। ਤਾਂ ਇਸ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਵੱਡੇ ਲੀਡਰਾਂ ਦੇ ਨਾਲ ਇਸ ਦੀ ਕਾਫੀ ਨੇੜਤਾ ਸੀ। ਤਾਂ ਸੂਤਰਾਂ ਅਨੁਸਾਰ ਉਹ ਕੁਝ ਸਮਾਂ ਨਵਜੋਤ ਸਿੰਘ ਸਿੱਧੂ ਦਾ ਸੋਸ਼ਲ ਮੀਡੀਆ ਇੰਚਾਰਜ ਵੀ ਰਿਹਾ। ਉਸ ਦੀ Facebook ਪ੍ਰੋਫਾਈਲ ਤੇ ਸੀਨੀਅਰ IAS ਤੇ IPS ਅਧਿਕਾਰੀਆਂ ਦੇ ਨਾਲ ਤਸਵੀਰਾਂ ਵੀ ਆਮ ਦੇਖੀਆਂ ਗਈਆਂ। ਕ੍ਰਿਸ਼ਨੂ ਦੇ ਦੋਸਤਾਂ ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਨਾਲ ਸੰਪਰਕ ਬਣਾਉਣ ਦੇ ਵਿੱਚ ਮਾਹਿਰ, ਤਾਂ ਉਹ ਉੱਚ ਪੱਧਰੀ ਸਬੰਧਾਂ ਦਾ ਖੁੱਲ੍ਹ ਕੇ ਦਿਖਾਵਾ ਕਰਦਾ ਸੀ। ਨਾਭਾ ਦੇ ਮਸ਼ਹੂਰ ਲਿਬਰਲ ਹਾਕੀ ਟੂਰਨਾਮੈਂਟ ਦੌਰਾਨ ਵੀ ਉਹ ਖਿਡਾਰੀਆਂ ਨੂੰ ਨਕਦ ਇਨਾਮ ਦੇਣ ਦਾ ਐਲਾਨ ਕਰਕੇ ਚਰਚਾ ਦੇ ਵਿੱਚ ਰਹਿੰਦਾ ਸੀ। ਤਾਂ ਸੂਤਰਾਂ ਮੁਤਾਬਿਕ ਉਸ ਦਾ ਰਸੂਖ ਇੰਨਾ ਵੱਧ ਗਿਆ ਸੀ ਕਿ ਕਈ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਆਪਣੀਆਂ ਬਦਲੀਆਂ ਕਰਵਾਉਣ ਜਾਂ ਬਦਲੀਆਂ ਦੀਆਂ ਲਿਸਟਾਂ ਦੀ ਅਗਾਊਂ ਜਾਣਕਾਰੀ ਲੈਣ ਦੇ ਲਈ ਉਸ ਦੇ ਨਾਲ ਸੰਪਰਕ ਕਰਦੇ ਸਨ। ਤਾਂ ਕ੍ਰਿਸ਼ਨੂ ਵੀ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ DIG Harcharan Singh Bhullar ਦੇ ਨਾਲ ਫੜੇ ਗਏ ਕ੍ਰਿਸ਼ਨੂ ਨੂੰ ਅਲੱਗ ਬੈਰਕ ਦੇ ਵਿੱਚ ਰੱਖਿਆ ਗਿਆ। ਤਾਂ ਜੇਲ੍ਹ ਸੂਤਰਾਂ ਦੀ ਮੰਨੀਏ ਤਾਂ ਉਸ ਦੀ ਰਾਤ ਵੀ ਬੇਚੈਨੀ ਭਰੀ ਰਹੀ, ਉੱਥੇ ਜ਼ਿਆਦਾਤਰ ਜਾਗਦੇ ਹੋਏ ਕਰਵਟ ਲੈਂਦਾ ਹੋਇਆ ਦਿਖਾਈ ਦਿੱਤਾ। ਦੱਸ ਦਈਏ ਕਿ ਕ੍ਰਿਸ਼ਨੂ ਜੋ ਕਿ DIG ਦਾ ਵਿਚੋਲੀਆ ਰਿਹਾ, ਤਾਂ ਉਸ ਮਾਮਲੇ ਦੇ ਵਿੱਚ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਹੈ। DIG Harcharan Singh Bhullar ਦੇ ਮਾਮਲੇ ਦੇ ਵਿੱਚ ਉਸ ਦਾ ਵਿਚੋਲੀਆ ਕ੍ਰਿਸ਼ਨੂ ਵੀ ਪੁਲਿਸ ਦੇ ਵੱਲੋਂ ਚੁੱਕਿਆ ਗਿਆ। ਤਾਂ ਪੁਲਿਸ ਦੇ ਵੱਲੋਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਸਾਬਕਾ ਹਾਕੀ ਖਿਡਾਰੀ ਕ੍ਰਿਸ਼ਨੂ, ਜੋ ਕਿ DIG Bhullar ਦਾ ਵਿਚੋਲੀਆ ਸੀ, ਉਸ ਨੂੰ ਗ੍ਰਿਫਤਾਰ ਕੀਤਾ। ਦਰਅਸਲ ਜੇ ਗੱਲ ਕੀਤੀ ਜਾਵੇ ਤਾਂ ਨਾਭਾ ਦਾ 29 ਸਾਲ ਦਾ ਨੌਜਵਾਨ ਕ੍ਰਿਸ਼ਨੂ ਸ਼ਾਰਦਾ ਚਰਚਾ ਦੇ ਵਿੱਚ ਹੈ, ਕਿਉਂਕਿ ਇਸ ਦੀਆਂ ਵੱਡੇ ਵੱਡੇ ਲੀਡਰਾਂ ਦੇ ਨਾਲ ਫੋਟੋਜ਼ ਵੀ ਸਾਹਮਣੇ ਆਈ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਲੀਡਰਾਂ ਦੇ ਨਾਲ ਇਸ ਦੀ ਕਾਫੀ ਨੇੜਤਾ ਸੀ। ਤਾਂ ਨਾਭਾ ਦੀ ਹਰੀਦਾਸ ਕਲੋਨੀ ਦਾ ਵਸਨੀਕ ਕ੍ਰਿਸ਼ਨੂ ਕੌਮੀ ਪੱਧਰ ਦਾ ਸਾਬਕਾ ਹਾਕੀ ਖਿਡਾਰੀ ਹੈ। ਸਾਲ 2018 ਤੋਂ 2022 ਤੱਕ ਉਸਨੇ ਮੰਡੀ ਗੋਬਿੰਦਗੜ੍ਹ ਤੇ ਫਾਇਰ ਬ੍ਰਿਗੇਡ ਵਿਭਾਗ ਦੇ ਵਿੱਚ ਆਊਟਸੋਰਸ ਮੁਲਾਜ਼ਮ ਵਜੋਂ ਕੰਮ ਕੀਤਾ। ਇਸੇ ਦੌਰਾਨ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਨਵਜੋਤ ਸਿੰਘ ਸਿੱਧੂ ਦੇ ਨਾਲ ਉਸਦੀ ਨੇੜਤਾ ਹੋਈ ਹੈ। ਤਾਂ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਵੱਡੇ ਲੀਡਰਾਂ ਦੇ ਨਾਲ ਇਸ ਦੀ ਕਾਫੀ ਨੇੜਤਾ ਸੀ। ਤਾਂ ਸੂਤਰਾਂ ਅਨੁਸਾਰ ਉਹ ਕੁਝ ਸਮਾਂ ਨਵਜੋਤ ਸਿੰਘ ਸਿੱਧੂ ਦਾ ਸੋਸ਼ਲ ਮੀਡੀਆ ਇੰਚਾਰਜ ਵੀ ਰਿਹਾ। ਉਸ ਦੀ Facebook ਪ੍ਰੋਫਾਈਲ ਤੇ ਸੀਨੀਅਰ IAS ਤੇ IPS ਅਧਿਕਾਰੀਆਂ ਦੇ ਨਾਲ ਤਸਵੀਰਾਂ ਵੀ ਆਮ ਦੇਖੀਆਂ ਗਈਆਂ। ਕ੍ਰਿਸ਼ਨੂ ਦੇ ਦੋਸਤਾਂ ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਨਾਲ ਸੰਪਰਕ ਬਣਾਉਣ ਦੇ ਵਿੱਚ ਮਾਹਿਰ, ਤਾਂ ਉਹ ਉੱਚ ਪੱਧਰੀ ਸਬੰਧਾਂ ਦਾ ਖੁੱਲ੍ਹ ਕੇ ਦਿਖਾਵਾ ਕਰਦਾ ਸੀ। ਨਾਭਾ ਦੇ ਮਸ਼ਹੂਰ ਲਿਬਰਲ ਹਾਕੀ ਟੂਰਨਾਮੈਂਟ ਦੌਰਾਨ ਵੀ ਉਹ ਖਿਡਾਰੀਆਂ ਨੂੰ ਨਕਦ ਇਨਾਮ ਦੇਣ ਦਾ ਐਲਾਨ ਕਰਕੇ ਚਰਚਾ ਦੇ ਵਿੱਚ ਰਹਿੰਦਾ ਸੀ। ਤਾਂ ਸੂਤਰਾਂ ਮੁਤਾਬਿਕ ਉਸ ਦਾ ਰਸੂਖ ਇੰਨਾ ਵੱਧ ਗਿਆ ਸੀ ਕਿ ਕਈ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਆਪਣੀਆਂ ਬਦਲੀਆਂ ਕਰਵਾਉਣ ਜਾਂ ਬਦਲੀਆਂ ਦੀਆਂ ਲਿਸਟਾਂ ਦੀ ਅਗਾਊਂ ਜਾਣਕਾਰੀ ਲੈਣ ਦੇ ਲਈ ਉਸ ਦੇ ਨਾਲ ਸੰਪਰਕ ਕਰਦੇ ਸਨ। ਤਾਂ ਕ੍ਰਿਸ਼ਨੂ ਵੀ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ DIG Harcharan Singh Bhullar ਦੇ ਨਾਲ ਫੜੇ ਗਏ ਕ੍ਰਿਸ਼ਨੂ ਨੂੰ ਅਲੱਗ ਬੈਰਕ ਦੇ ਵਿੱਚ ਰੱਖਿਆ ਗਿਆ। ਤਾਂ ਜੇਲ੍ਹ ਸੂਤਰਾਂ ਦੀ ਮੰਨੀਏ ਤਾਂ ਉਸ ਦੀ ਰਾਤ ਵੀ ਬੇਚੈਨੀ ਭਰੀ ਰਹੀ, ਉੱਥੇ ਜ਼ਿਆਦਾਤਰ ਜਾਗਦੇ ਹੋਏ ਕਰਵਟ ਲੈਂਦਾ ਹੋਇਆ ਦਿਖਾਈ ਦਿੱਤਾ। ਦੱਸ ਦਈਏ ਕਿ ਕ੍ਰਿਸ਼ਨੂ ਜੋ ਕਿ DIG ਦਾ ਵਿਚੋਲੀਆ ਰਿਹਾ, ਤਾਂ ਉਸ ਮਾਮਲੇ ਦੇ ਵਿੱਚ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਹੈ।